ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਝਾੜੂ ਵਾਲੇ ਦੀ ਸਰਕਾਰ ਆਈ ਹੈ। ਅੱਜ 4 ਸਾਲ ਹੋ ਗਏ, 4 ਸਾਲ ਦੇ ਵਿੱਚ ਕੋਈ ਵਿਕਾਸ, ਕੋਈ ਕੰਮ, ਕੋਈ ਨੌਕਰੀ, ਕੁਛ ਨਹੀਂ, ਸਭ ਝੂਠੋ ਝੂਠ ਹੈ। 1100-1100 ਰੁਪਈਆ ਲੇਡੀ ਨੂੰ ਦੇਣ ਦੀ ਗੱਲ ਕੀਤੀ ਸੀ, ਕੁਛ ਨਹੀਂ। ਮੈਂ ਸਾਬਕਾ ਵਿਧਾਇਕ ਜੋਗਿੰਦਰਪਾਲ, ਡਿਸਟ੍ਰਿਕਟ ਪਠਾਨਕੋਟ, ਹਲਕਾ ਭੋਏ ਤੋਂ। ਜਿੰਨੇ ਵੀ ਮੇਰੇ ਭੈਣ ਭਰਾ ਪੰਜਾਬ 'ਚ ਨੇ, ਕੋਈ ਪੰਜਾਬ ਵਿੱਚ ਜ਼ਿਲ੍ਹਾ ਪਰਿਸ਼ਦ ਔਰ ਸੰਮਤੀ ਦਾ ਇਲੈਕਸ਼ਨ ਹੋਣ ਜਾ ਰਿਹਾ, ਕੱਲ੍ਹ ਵੋਟਾਂ ਪੈਣੀਆਂ। ਜਿਹੜੇ ਖਾਸ ਕਰਕੇ ਨੌਜਵਾਨ ਬੱਚੇ ਆ, ਜਿਨ੍ਹਾਂ ਨੇ ਪਹਿਲੇ ਵਾਰੀ ਵੋਟ ਪਾਣਾ, ਉਹਨਾਂ ਨੂੰ ਮੇਰੇ ਵੱਲੋਂ ਇੱਕ ਸ਼ਿਕਸ਼ਾ ਹੈ, ਵੋਟ ਪਾਣਾ, ਜੇ ਜੋਸ਼ ਵੀ ਹੈ ਤੇ ਹੋਸ਼ ਵੀ ਹੈ, ਹੋਸ਼ ਨਾਲ ਵੋਟ ਪਾਣਾ, ਜੋਸ਼ ਨਾਲ ਨਹੀਂ ਪਾਣਾ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਝਾੜੂ ਵਾਲੇ ਦੀ ਸਰਕਾਰ ਆਈ ਦੀ ਹੈ। ਅੱਜ 4 ਸਾਲ ਹੋ ਗਏ, 4 ਸਾਲ ਦੇ ਵਿੱਚ ਕੋਈ ਵਿਕਾਸ, ਕੋਈ ਕੰਮ, ਕੋਈ ਨੌਕਰੀ, ਕੁਛ ਨਹੀਂ, ਸਭ ਝੂਠੋ ਝੂਠ ਹੈ। 1100-1100 ਰੁਪਈਆ ਲੇਡੀ ਨੂੰ ਦੇਣ ਦੀ ਗੱਲ ਕੀਤੀ ਸੀ, ਕੁਛ ਨਹੀਂ। ਪਿੰਡਾਂ ਦੇ ਵਿੱਚ ਸਰਪੰਚ ਸਾਲ ਸਾਲ ਹੋ ਗਏ ਬਣੇ ਦੇ, ਕਿਸੇ ਨੂੰ ਇੱਕ ਦੁੱਕਾ ਨਹੀਂ। ਇਸ ਕਰਕੇ ਮੇਰੀ ਸਾਰਿਆਂ ਅੱਗੇ ਬੇਨਤੀ ਹੈ ਵੀ ਇਹਨਾਂ ਕੋਲ ਪੈਸਾ ਦੇਣ ਨਹੀਂ ਹੋਣਾ, ਨਾ ਇਹਨਾਂ ਕੋਲ ਪੈਸਾ ਹੈਗਾ, ਨਾ ਇਹਨਾਂ ਨੂੰ ਪੈਸਾ ਬਣਾਉਣ ਦਾ ਪਤਾ ਵੀ ਪੈਸਾ ਦੁਕਾਨ ਕਿੱਦਾਂ ਚਲਾਣੀ ਹੈ। ਇਸ ਕਰਕੇ ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਇੱਕ ਸੈਮੀ ਫਾਈਨਲ ਮੈਚ ਹੈ, ਇਹਦੇ ਵਿੱਚ ਤੁਸੀਂ ਸਾਰੇ ਤਗੜੇ ਹੋ ਕੇ ਵੋਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਪਾਣੀਆਂ ਨੇ। ਇਹ ਹੋਣਾ ਕੀ ਹੈ, ਫਿਰ ਉਹਦੇ ਤੋਂ ਬਾਅਦ ਇਹ ਡਰਨਾ ਸ਼ੁਰੂ ਹੋ ਜਾਣਗੇ, ਡਰਨਾ ਸ਼ੁਰੂ ਹੋ ਜਾਣਗੇ। ਹੋ ਸਕਦਾ ਡਰ ਕੇ ਕੋਈ ਲਾਗੂ ਕਰਨ ਕੋਈ ਚੀਜ਼, ਕੋਈ ਨਾ ਕੋਈ ਜੋ ਉਹਨਾਂ ਵਾਅਦੇ ਕੀਤੇ ਦੇ ਆ। ਮੇਰੀ ਫੇਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਤਗੜੇ ਹੋ ਕੇ ਵੋਟ ਕਾਂਗਰਸ ਨੂੰ ਪਾਣੀ ਹੈ। ਜੈ ਹਿੰਦ।